ਹੋਇਆ ਗਿਆ ਦੇਵੋ ਪਿਤਾ ਜੀ ਮੈਂ ਜੰਗ ਨੂੰ ਜਾਵਾਂ, ਆ ਗਿਆ ਦੇਵੋ ਪਿਤਾ ਜੀ ਮੈਂ ਜੰਗ ਨੂੰ ਜਾਵਾਂ।
ਓ ਬਟਣਾ ਮਲ ਕੇ ਖੂਨ ਦਾ ਰੱਜ ਰੱਜ ਕੇ ਨਾਮ, ਮੈਂ ਬਟਣਾ ਮਲ ਕੇ ਖੂਨ ਦਾ ਰੱਜ ਰੱਜ ਕੇ ਨਾਵਾਂ।
ਪੁੱਤ ਲੋਕਾਂ ਦੇ ਵਿਆਹੁੰਦੇ ਨਾਰੀਆਂ, ਉਹ ਲੋਕ ਵਿਆਹੁੰਦੇ ਨਾਰੀਆਂ ਮੈਂ ਮੌਤ ਵਿਆਵਾਂ, ਲੋਕ ਵਿਆਹੁੰਦੇ ਨਾਰੀਆਂ ਮੈਂ ਮੌਤ ਵਿਆਵਾਂ।
ਓ ਛੱਡ ਛੱਡ ਤੀਰ ਕਰੂੰਡੀਏ ਅੱਗ ਦਲਾਂ ਨੂੰ ਲਾਵਾਂ, ਮੈਂ ਛੱਡ ਛੱਡ ਤੀਰ ਕਰੂੰਡੀਏ ਅੱਗ ਦਲਾਂ ਨੂੰ ਲਾਵਾਂ।
ਕਰ ਵੈਰੀ ਦੇ ਡੱਕਰੇ ਇੱਲਾਂ ਨੂੰ ਪਾਵਾਂ, ਕਰ ਵੈਰੀ ਦੇ ਡੱਕਰੇ, ਹਾਂ ਕਰ ਵੈਰੀ ਦੇ ਡੱਕਰੇ, ਕਰ ਵੈਰੀ ਦੇ ਡੱਕਰੇ ਇੱਲਾਂ ਨੂੰ ਪਾਵਾਂ, ਕਰ ਵੈਰੀ ਦੇ ਡੱਕਰੇ ਇੱਲਾਂ ਨੂੰ ਪਾਵਾਂ।
ਮੈਂ ਪਹਿਲਾਂ ਫਤਿਹ ਪਾ ਕੇ ਫਿਰ ਫਤਿਹ ਬੁਲਾਵਾਂ, ਹਾਂ ਪਹਿਲਾਂ ਫਤਿਹ ਪਾ ਕੇ ਫਿਰ ਫਤਿਹ ਬੁਲਾਵਾਂ।
ਉਹ ਭੁੱਖੀਆਂ ਨੇ ਕਲ ਜੋਗਣਾ ਉਹਨੂੰ ਮਾਸ ਖਵਾਵਾਂ, ਭੁੱਖੀਆਂ ਨੇ ਕਲ ਜੋਗਣਾ ਉਹਨੂੰ ਮਾਸ ਖਵਾਵਾਂ, ਭੁੱਖੀਆਂ ਨੇ ਕਲ ਜੋਗਣਾ ਉਹਨੂੰ ਮਾਸ ਖਵਾਵਾਂ।
ਮੇਰਾ ਨਾਮ ਅਜੀਤ ਸਿੰਘ ਪੰਛੀਆ, ਮੇਰਾ ਨਾਮ ਅਜੀਤ ਸਿੰਘ ਪਿਤਾ ਜੀ, ਨਾ ਜਿੱਤਿਆ ਜਾਵਾਂ। ਨਾਮ ਅਜੀਤ ਸਿੰਘ ਪਿਤਾ ਜੀ, ਨਾ ਜਿੱਤਿਆ ਜਾਵਾਂ। ਹੋ ਹੋ ਹੋ।
ਇਤਿਹਾਸ ਦੇ ਸਤਿਕਾਰ ਵਿੱਚ ਮੇਰੇ ਵੀਰ ਸੋਨੀ ਬੀਕਾਨੇਰੀਆ, ਇਹਨਾਂ ਵੱਲੋਂ ਜੱਥੇ ਨੂੰ 2000 ਰੁਪਇਆ ਭੇਜਿਆ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਅਵਤਾਰ ਸਿੰਘ ਜੀ, ਇਹਨਾਂ ਵੱਲੋਂ ਫਿਰ 500 ਰੁਪਇਆ ਮਾਣ ਸਤਿਕਾਰ। ਭਾਈ ਸਾਹਿਬ ਭਾਈ ਮੋਤੀ ਰਾਮ ਮਹਿਰਾ ਜੀ ਦੇ ਨਾਂ ਤੇ ਬੜਾ ਮਾਣ ਸਤਿਕਾਰ ਆਇਆ। ਜਥੇਦਾਰ ਦਰਸ਼ਨ ਸਿੰਘ ਜੀ, ਉਹਨਾਂ ਦੇ ਬੇਟੇ ਵੱਲੋਂ ਬੜਾ ਮਾਣ ਸਤਿਕਾਰ ਆਇਆ। ਕਰਮਜੀਤ ਸਿੰਘ ਜੀ ਕੈਨੇਡਾ, ਇਹਨਾਂ ਵੱਲੋਂ ਵੀ 500 ਰੁਪਇਆ ਮਾਣ ਸਤਿਕਾਰ। ਬਦਨ ਸਿੰਘ ਜੀ USA, ਸੁਪੁੱਤਰ ਸਵਰਗਵਾਸੀ ਗੁਰਮੇਲ ਸਿੰਘ ਜੀ ਨੰਬਰਦਾਰ, ਇਹਨਾਂ ਵੱਲੋਂ ਵੀ 500 ਰੁਪਇਆ ਮਾਣ ਸਤਿਕਾਰ ਆਇਆ। ਹਰਪ੍ਰੀਤ ਸਿੰਘ ਵੱਲੋਂ 500 ਰੁਪਇਆ। ਹੋਰ ਬਹੁਤ ਸਾਰੀਆਂ ਸੰਗਤਾਂ ਵੱਲੋਂ ਆ ਖੜੇ ਨੇ ਵੀਰ ਸਾਡੇ ਫੌਜੀ ਬੈਂਡ ਵਾਲੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ। ਬਹੁਤ ਹੀ ਵਧੀਆ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ, ਨਗਰ ਕੀਰਤਨ ਦੇ ਅੱਗੇ ਅੱਗੇ ਰੌਣਕਾਂ ਲਾ ਰਹੇ ਨੇ। ਇਹਨਾਂ ਵੱਲੋਂ ਵੀ ਬੜਾ ਮਾਣ ਸਤਿਕਾਰ ਪਿਆਰ ਆਇਆ। ਹੋਰ ਸਾਰੀਆਂ ਸੰਗਤਾਂ ਦਾ ਮੈਂ ਕਰੋੜਾਂ ਕਰੋੜਾਂ ਵਾਰ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਅਗਲਾ ਇਤਿਹਾਸ ਅਗਲੇ ਪੜਾਅ ਤੇ ਬੋਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।